ਹਾਂਜੀ, ਸਤਿ ਸ਼੍ਰੀ ਅਕਾਲ ਜੀ। ਸਭ ਦੇ ਲਈ ਇੱਕ ਇਨਫੋਰਮੇਸ਼ਨ ਹੈ, ਜਿਹੜੇ ਸਟੂਡੈਂਟਸ ਗਵਰਨਮੈਂਟ ਜੌਬ ਦੀ ਐਗਜ਼ਾਮ ਦੀ ਤਿਆਰੀ ਕਰ ਰਹੇ ਨੇ, ਉਹਨਾਂ ਦੇ ਲਈ ਹੈ। P triple S B board ਦੇ labour inspector ਦੀਆਂ ਪੋਸਟਾਂ ਆ ਚੁੱਕੀਆਂ ਨੇ ਤੇ ਇਹ ਉਹਨਾਂ ਦੀ ਵੈਬਸਾਈਟ ਹੈ, ਜਿਹਦੇ ਤੇ ਤੁਸੀਂ ਆਪਣਾ ਜਾ ਕੇ ਚੈੱਕ ਕਰ ਸਕਦੇ ਹੋ ਸਾਰੀ ਇਨਫੋਰਮੇਸ਼ਨ। ਤੇ ਸਭ ਤੋਂ ਪਹਿਲੀ ਜੇ ਗੱਲ ਕਰੀਏ, labour inspector ਦੀਆਂ ਜਿਹੜੀਆਂ ਪੋਸਟਾਂ ਨੇ ਗ੍ਰੇਡ ਵਨ ਦੀਆਂ, ਉਹ ਬਵੰਜਾ ਨੇ। ਡਾਇਰੈਕਟਰ ਸ਼ਹਿਰੀ ਹਵਾਬਾਜੀ ਪੰਜਾਬ, ਇਹਦੇ ਅੰਡਰ ਪੋਸਟਾਂ ਨੇ ਜਿਹੜੀਆਂ ਟੈਕਨੀਸ਼ੀਅਨ ਗ੍ਰੇਡ ਵਨ, ਟੈਕਨੀਸ਼ੀਅਨ ਅਫਸਰ ਤੇ ਟੈਕਨੀਸ਼ੀਅਨ ਗ੍ਰੇਡ ਦੋ, ਟੈਕਨੀਸ਼ੀਅਨ ਗ੍ਰੇਡ ਥ੍ਰੀ, ਇਹਦੀਆਂ ਦੋ ਪੋਸਟਾਂ ਨੇ ਗ੍ਰੇਡ ਵਨ ਦੀਆਂ। ਅਫਸਰ ਦੀਆਂ ਹੈਗੀ ਹੈਗੀ ਇੱਕ ਪੋਸਟ ਤੇ ਗ੍ਰੇਡ ਥ੍ਰੀ ਦੀ ਹੈਗੀਆਂ ਚਾਰ ਪੋਸਟਾਂ। ਟੋਟਲ ਉਣੰਜਾ ਪੋਸਟਾਂ ਨੇ। ਆਨਲਾਈਨ ਫਾਰਮ ਸੋਲਾਂ ਫਰਵਰੀ ਤੋਂ ਭਰੇ ਜਾਣੇ ਸਟਾਰਟ ਹੋ ਜਾਣੇ ਨੇ ਤੇ ਲਾਸਟ ਡੇਟ ਡੇਟ ਹੈਗੀ ਗਿਆਰਾਂ ਮਾਰਚ ਸ਼ਾਮ ਨੂੰ ਪੰਜ ਵਜੇ। ਫੀਸ ਭਰਨ ਦੀ ਜਿਹੜੀ ਤਰੀਕ ਆ ਅਖੀਰਲੀ ਚੌਦਾਂ ਮਾਰਚ ਹੈ। ਹੁਣ ਇਹ ਦੱਸੀਆਂ ਥੋੜ੍ਹੀਆਂ ਪੋਸਟਾਂ ਦੱਸੀਆਂ ਸੀਗੀਆਂ ਮੈਂ, ਇਹਦੇ ਵਿੱਚੋਂ ਜਿਹੜੀਆਂ labour inspector ਦੀਆਂ ਨੇ। ਜਨਰਲ ਦੀਆਂ ਅਠਾਰਾਂ ਪੋਸਟਾਂ ਨੇ, ਜਿਹਦੇ ਵਿੱਚੋਂ ਛੇ ਫੀਮੇਲ ਦੀਆਂ ਨੇ। ਐਸਸੀ, ਆਰਓ ਤੇ ਐਮ ਐਮ ਬੀ ਐਮ ਬੀ ਦੀਆਂ ਪੰਜ ਪੋਸਟਾਂ ਨੇ, ਦੋ ਫੀਮੇਲ ਦੀਆਂ ਨੇ, ਪੰਜ ਤੋਂ ਦੋ ਫੀਮੇਲ ਦੀਆਂ। ਬੀਸੀ ਦੀਆਂ ਛੇ ਚੋਂ ਦੋ ਫੀਮੇਲ ਦੀਆਂ। ਠੀਕ ਹੈ ਜੀ। ਬਾਕੀ ਉੱਦਾਂ ਸਾਰੀ ਪੂਰਾ ਨੋਟੀਫਿਕੇਸ਼ਨ ਪਿਆ ਹੈ, ਤੁਸੀਂ ਉੱਥੋਂ ਦੇਖ ਸਕਦੇ ਹੋ। ਜਿਹੜਾ labour inspector ਹੈ, ਉਹਦੇ ਕੋਲ ਗ੍ਰੈਜੂਏਸ਼ਨ ਦੀ ਡਿਗਰੀ ਹੋਣੀ ਚਾਹੀਦੀ ਹੈ ਕਿਸੇ ਵੀ ਫੀਲਡ ਦੀ। ਟੈਕਨੀਸ਼ੀਅਨ ਗ੍ਰੇਡ ਵਨ ਤੇ ਗ੍ਰੇਡ ਟੂ, ਹਾਂ ਗ੍ਰੇਡ ਥ੍ਰੀ, ਉਹਨਾਂ ਦੀ ਸੇਮ ਹੈ। ਥ੍ਰੀ ਇਅਰਸ ਦਾ ਕੋਰਸ ਚਾਹੀਦਾ ਹੈ ਏਅਰਕ੍ਰਾਫਟ ਮੇਨਟੇਨੈਂਸ ਇੰਜੀਨੀਅਰਿੰਗ the with three years experience in helicopter maintenance ਤੇ ਨਾਲ ਚਾਹੀਦਾ ਓ ਲੈਵਲ ਕੰਪਿਊਟਰ ਸਰਟੀਫਿਕੇਟ, ਜਿਹੜਾ ਕਿ D O E A C C ਤੋਂ ਮਾਨਤਾ ਪ੍ਰਾਪਤ ਹੋਵੇ। ਅੱਗੇ ਦਸਵੀਂ ਦੇ ਵਿੱਚ ਪੰਜਾਬੀ ਪੰਜਾਹ ਪਰਸੈਂਟ ਨੰਬਰ ਹੋਣੇ ਲਾਜ਼ਮੀ ਨੇ। ਠੀਕ ਹੈ ਜੀ। ਰੈਜ਼ੀਡੈਂਸ ਸਰਟੀਫਿਕੇਟ ਹੋਣਾ ਜ਼ਰੂਰੀ ਹੈ। ਜਨਰਲ ਦੇ ਲਈ ਸੌ ਹਜ਼ਾਰ ਰੁਪਇਆ ਫੀਸ ਹੈ, S C, B C, E W S ਲਈ ਢਾਈ ਸੌ ਰੁਪਇਆ, ਐਕਸ ਸਰਵਿਸਮੈਨ ਤੇ ਡਿਪੈਂਡੈਂਟ ਲਈ ਦੋ ਸੌ, ਫਿਜ਼ੀਕਲੀ ਹੈਂਡੀਕੈਪਡ ਦੇ ਲਈ ਪੰਜ ਸੌ, ਪੰਜ ਸੌ ਨਹੀਂ ਹੈਗਾ, ਦੋ ਸੌ ਹੀ ਹੈ ਵੀ। ਠੀਕ ਹੈ ਜੀ, ਇਹ ਵੀ ਦੋ ਸੌ ਹੀ ਆ। ਇਹ ਚੈੱਕ ਕਰ ਲਿਓ ਇੱਕ ਵਾਰ। ਜਿਹੜੀ ਫੀਸ ਹੈ, ਸਪੈਸ਼ਲ ਲਿਖਿਆ ਉਹਨਾਂ ਨੇ, ਫੀਸ ਵਾਪਸ ਨਹੀਂ ਹੋਵੇਗੀ, ਇਹ ਧਿਆਨ ਰੱਖਿਓ। ਬਾਕੀ ਫੀਸ ਤਾਂ ਕਨਫਰਮ ਨੇ, ਆਹ ਵਾਲੀ ਇੱਕ ਵਾਰ ਚੈੱਕ ਕਰ ਲਿਓ ਨੋਟੀਫਿਕੇਸ਼ਨ ਦੇ ਵਿੱਚ। ਠੀਕ ਹੈ ਜੀ। ਨੋਟੀਫਿਕੇਸ਼ਨ ਤੁਸੀਂ ਆਹ ਸਾਈਟ ਹੈ ਇਹਨਾਂ ਦੀ ਐਚ ਟੀ ਟੀ ਪੀ ਐਸ, ਸਾਰਾ ਇਹਦੇ ਤੋਂ ਜਾ ਕੇ ਤੁਸੀਂ ਚੈੱਕ ਕਰ ਸਕਦੇ ਹੋ ਆਪਣਾ ਤੇ ਫਾਰਮ ਭਰੋ ਤੇ ਤਿਆਰੀ ਕਰੋ। ਆਨਲਾਈਨ ਆਪਾਂ ਸਾਰਾ ਕੁਝ ਪਾਇਆ ਹੋਇਆ, ਤੁਸੀਂ ਉੱਥੋਂ ਪੜ੍ਹੋ। ਡੇਲੀ ਆਪਾਂ ਪਾਉਂਦੇ ਵੀ ਹਾਂ। ਵੱਧ ਤੋਂ ਵੱਧ ਸ਼ੇਅਰ ਕਰਿਓ। ਧੰਨਵਾਦ।